ਦੂਜੇ ਪਾਸੇ ਸਰਕਾਰ ਨੂੰ ਲੱਗਿਆ, ਪੰਜਾਬ ਸਰਕਾਰ ਨੂੰ, ਕਿ ਕਿਉਂ ਨਾ ਅਸੀਂ ਸੈਂਟਰ ਨੂੰ ਇੱਕ ਚਿੱਠੀ ਲਿਖੀਏ। ਉਹ ਚਿੱਠੀ ਇਸ ਕਰਕੇ ਨਹੀਂ ਲਿਖੀ ਗਈ ਕਿ ਕੋਈ ਸ਼ਾਬਾਸ਼ ਦਿੱਤੀ ਗਈ ਜਾਂ ਸ਼ਾਬਾਸ਼ ਲਈ ਗਈ, ਉਹ ਇਸ ਕਰਕੇ ਲਿਖੀ ਗਈ ਕਿ ਸਾਡਾ ਕਰਜ਼ਾ ਲੈਣ ਦੀ ਜਿਹੜੀ ਹੱਦ ਹੈ ਉਹ ਹੋਰ ਵਧਾ ਦਿੱਤੀ ਜਾਵੇ, 10,000 ਕਰੋੜ ਹੋਰ ਚਾਹੀਦਾ ਪੰਜਾਬ ਸਰਕਾਰ ਨੂੰ ਕਰਜ਼ੇ ਦੇ ਰੂਪ 'ਚ। ਔਰ ਨਿਯਮ ਕੀ ਕਹਿੰਦੇ ਆ ਔਰ ਇਹ ਕਰਜ਼ਾ ਹੋਰ ਵਧਾਉਣ ਦੀ ਜਿਹੜੀ ਲੋੜ ਕਿਉਂ ਪੈ ਰਹੀ ਹੈ ਪੰਜਾਬ ਸਰਕਾਰ ਨੂੰ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਪਿਛਲੇ 26-27 ਮਹੀਨੇ ਤੋਂ ਖਰਚੇ ਜ਼ਿਆਦਾ ਕੀਤੇ ਨੇ, ਡਰਾਮੇ ਵੀ ਜ਼ਿਆਦਾ ਕੀਤੇ ਨੇ, ਆਮਦਨ ਘੱਟ, ਆਮਦਨ ਘੱਟ, ਖਰਚੇ ਜ਼ਿਆਦਾ, ਡਰਾਮੇ ਜ਼ਿਆਦਾ, ਔਰ ਇਹਨਾਂ ਨੂੰ ਹੁਣ ਪੈਸਾ ਆ ਨਹੀਂ ਰਿਹਾ ਹੈਗਾ।
ਆਮਦਨ ਘੱਟ,
ਤਨਖਾਹਾਂ ਦੇਣੀਆਂ ਔਖੀਆਂ ਹੋ ਗਈਆਂ। ਸਤੰਬਰ ਅਗਸਤ ਵਾਲੀ ਤੇ ਜਾ ਕੇ ਸਤੰਬਰ 'ਚ ਮਿਲੀ ਹੈਗੀ, ਸਤੰਬਰ ਵਾਲੀ ਜਾ ਕੇ ਪਤਾ ਨਹੀਂ ਨਵੰਬਰ 'ਚ ਮਿਲੂਗੀ। ਸਰਕਾਰ ਦੀ ਜਿਹੜੀ ਆਰਥਿਕ ਸਥਿਤੀ ਆ ਉਹ ਬਹੁਤ ਮਾੜੀ ਆ। ਤੁਸੀਂ ਦੇਖੋ ਨਾ, ਵਿਧਾਨ ਸਭਾ ਦੇ ਵਿੱਚ ਕਈਆਂ ਨੇ ਉੱਠ ਕੇ ਗਏ, ਸਪੀਕਰ ਸਾਹਿਬ ਸਾਨੂੰ ਪੈਸੇ ਦਵਾ ਦਿਓ, ਤੇ ਉਹ ਵਿਚਾਰੇ ਨਾ ਜਿੰਨਾ ਕੀ ਹਾਸਾ ਆਉਂਦਾ harpal singh cheema ਸਾਹਿਬ ਨੂੰ, ਉਹ ਮਿੱਠਾ ਮਿੱਠਾ ਹੱਸ ਲੈਂਦੇ ਸੀ। ਉਹ harpal singh cheema ਸਾਹਿਬ ਦੀ ਤੇ ਉਹ ਨਾ ਖੁੱਲ੍ਹ ਕੇ ਰੋ ਸਕਦੇ ਨਾ ਖੁੱਲ੍ਹ ਕੇ ਹੱਸ ਸਕਦੇ ਨੇ, ਵੀ ਜੇ ਖੁੱਲ੍ਹ ਕੇ ਰੋਣਗੇ ਤੇ ਵਿਰੋਧੀ ਕਹਿਣਗੇ ਕਿ ਇਹਨਾਂ ਦਾ ਖਜ਼ਾਨਾ ਨਹੀਂ ਸੰਭਾਲ ਸਕਿਆ ਹੈਗਾ, ਹਾਂ ਪੀਪਾ ਬਣ ਗਿਆ।
ਖਜ਼ਾਨਾ ਪੀਪਾ ਬਣ ਗਿਆ।
ਜ਼ਿਆਦਾ ਹੱਸ ਨਹੀਂ ਸਕਦੇ, ਜ਼ਿਆਦਾ ਹੱਸਣਾ ਵੀ ਲੋਕ ਦਿਖਾਵਾ ਹੁੰਦਾ, ਪਤਾ ਕਹਿੰਦਾ ਕਿ ਫਰਜ਼ੀ ਹੱਸ ਰਿਹਾ ਹੈਗਾ ਨਾ।
ਹੂੰ ਹੂੰ
ਇਸ ਕਰਕੇ ਉਹਨਾਂ ਦੀ harpal singh cheema ਦੀ ਸਥਿਤੀ ਤਾਂ ਬਹੁਤ ਮਾੜੀ ਆ। ਉਹਨਾਂ ਦੀ ਸਥਿਤੀ ਇਸ ਕਰਕੇ ਮਾੜੀ ਹੈ ਕਿ ਪੰਜਾਬ ਦੇ ਖਜ਼ਾਨੇ ਦੀ ਸਥਿਤੀ ਮਾੜੀ ਹੈਗੀ ਆ। ਪੰਜਾਬ ਤੇ ਜਿਹੜਾ ਹੁਣ ਕੈਗ ਦੀ ਰਿਪੋਰਟ ਆਈ ਆ, ਇਹਨਾਂ ਦਿਨਾਂ ਦੇ ਵਿੱਚ ਸੁੱਖ ਨਾਲ ਇਹਨਾਂ ਦੀ ਸਰਕਾਰ ਨੇ 90,000 ਕਰੋੜ ਰੁਪਏ ਦਾ ਪੰਜਾਬ ਤੇ ਹੋਰ ਬੋਝ ਪੈ ਗਿਆ ਹੈਗਾ, ਜਿਹੜਾ ਪਿਛਲੇ 2,42,000 82,000 ਕਰੋੜ ਸੀ। ਜੇ 282 ਨੂੰ ਪਲੱਸ 90,000 ਕਰੋੜ ਦੇ ਨਾਲ ਆਪਾਂ ਗੁਣਾ ਕਰ ਲਈਏ ਹੈਗਾ ਨਾ, ਤੇ 4.32 ਲੱਖ ਕਰੋੜ ਰੁਪਈਆ, 3.32 ਲੱਖ ਕਰੋੜ ਰੁਪਈਆ ਪੰਜਾਬ ਤੇ ਕਰਜ਼ਾ ਹੋ ਚੁੱਕਾ ਹੈਗਾ। ਅਜਿਹੀ ਸਥਿਤੀ ਦੇ ਵਿੱਚ ਇੱਕ ਤੇ ਸੈਂਟਰ ਨੇ ਪੈਸੇ ਰੋਕੇ ਹੈਗੇ ਨੇ ਰੂਰਲ ਡਿਵੈਲਪਮੈਂਟ ਮਿਸ਼ਨ, ਕਿਉਂਕਿ ਸਰਕਾਰ ਨੇ ਅਮੈਂਡਮੈਂਟ ਕੀਤੀ, ਉਹਦੇ ਜੂਸੀ ਸਰਟੀਫਿਕੇਟ ਨਹੀਂ ਦਿੱਤੇ ਹੈਗੇ। ਨੈਸ਼ਨਲ ਹੈਲਥ ਰੂਰਲ ਮਿਸ਼ਨ ਦਾ, ਕਿਉਂਕਿ ਸਰਕਾਰ, ਪੰਜਾਬ ਸਰਕਾਰ ਸੈਂਟਰ ਸਰਕਾਰ ਦੀਆਂ ਵਾਇਲੇਸ਼ਨ ਕਰ ਰਹੀ ਆ, ਉਹ 11,000 ਕਰੋੜ ਰੁਪਈਆ ਬੰਦ ਹੈਗਾ। ਹੁਣ ਸਰਕਾਰ ਦੇ ਵਾਜੇ ਵੱਜੇ ਪੀਪੇ ਖੜਕੇ ਪਏ ਨੇ, ਨਾ ਤੇ ਨੀਂਦ ਆ ਰਹੀ ਹੈ harpal singh cheema ਨੂੰ ਤੇ ਨਾ ਅਫਸਰਾਂ ਨੂੰ ਕਿ ਗਾਂਹ ਤਨਖਾਹ ਕਿੱਥੋਂ ਦੇਣੀ ਹੈਗੀ ਆ। ਵੀ ਕਮਾਈ ਹੈਗੀ ਆ ਚੁਆਨੀ ਤੇ ਖਰਚੇ ਹੈਗੇ ਨੇ ਕਰੋੜਾਂ ਦੇ, ਉਹ ਗੈਪ ਹੀ ਬਹੁਤ ਜ਼ਿਆਦਾ, ਖੱਪਾ ਹੀ ਏਡਾ ਜ਼ਿਆਦਾ, ਖੱਪਾ ਭਰਪਾਈ ਕਿਵੇਂ ਕਰਨੀ ਹੈਗੀ ਆ। ਹੁਣ ਇਸੇ ਕਰਕੇ ਸਰਕਾਰ ਦੀ ਹੁਣ ਨਾ ਵੇਲਣੇ ਚ ਬਾਂਹ ਆਈ ਆ ਕਿ ਆਪਾਂ ਕਿਹੜੀ ਵੇਲਣੇ ਚ ਬਾਂਹ ਆਈ ਆ। ਹੁਣ ਸਰਕਾਰ ਦੀ ਵੇਲਣੇ ਚ ਬਾਂਹ ਆਈ ਆ, ਸੀਐਮ ਸਾਹਿਬ ਦੀ ਵੀ ਤੇ harpal singh cheema ਦੀ ਵੀ। ਹੁਣ ਵੇਲਣੇ ਚ ਬਾਂਹ ਕਿਉਂ ਆ ਗਈ ਆ? ਇਸੇ ਕਰਕੇ ਇਹਨਾਂ ਨੇ ਹੁਣ ਕੌੜੇ ਘੁੱਟ ਭਰੇ ਨੇ। ਕਿਹੜੇ ਕਿਹੜੇ ਭਰੇ ਨੇ? ਘਰੇਲੂ ਸੈਕਟਰ ਜਿਹੜੀ ਬਿਜਲੀ ਸਬਸਿਡੀ ਦਿੱਤੀ ਜਾਂਦੀ ਸੀ ਚੰਨੀ ਸਾਹਿਬ ਵੇਲੇ, ਉਹ ਵਾਪਸ ਲੈ ਲਈ। ਬੱਸਾਂ ਦਾ ਕਿਰਾਇਆ ਵਧਾ ਦਿੱਤਾ ਹੈਗਾ ਔਰ ਗ੍ਰੀਨ ਟੈਕਸ ਲਾ ਦਿੱਤਾ ਗਿਆ, Petrol diesel ਤੇ ਵੈਟ ਵਧਾ ਦਿੱਤਾ ਗਿਆ।
petrol diesel.
ਇਹ ਚਾਰ ਪਏ ਨੇ। ਤੇ ਜੇ ਸ਼ੁਰੂ ਤੋਂ ਇਹੀ ਕਰਦੇ ਹੈਗੇ, ਸਬਸਿਡੀਆਂ ਬੰਦ ਕਰ ਦਿਓ ਜਿਹੜੀਆਂ ਤੁਹਾਨੂੰ ਲੱਗਦੀਆਂ ਹੈਗੀਆਂ ਜੈਨੂਅਨ ਦਿਓ, ਸਾਰੇ ਤੁਸੀਂ ਦੇਈ ਜਾਂਦੇ। ਮੋਟਰਾਂ ਦੀਆਂ ਬੰਦ ਕਰ ਦਿਓ ਨਾ, ਘੱਟੋ ਘੱਟ ਜਿਹਦੀ 2.5 ਕਿੱਲਾ, 3 ਕਿੱਲੇ, 4 ਕਿੱਲੇ, 5 ਕਿੱਲੇ ਵਾਲੇ ਤੋਂ ਥੱਲੇ ਥੱਲੇ ਵਾਲੇ ਨੂੰ ਦੇ ਦਿਓ।
ਜਿਹੜੀਆਂ ਤੁਸੀਂ ਆ ਸਕੀਮ ਆ ਵੇਲੀ ਜਿਹੜੀਆਂ ਹੋਰ ਬਿਜਲੀ ਵਾਲੀ, ਜਿਹੜੇ ਸਰਕਾਰੀ ਮੁਲਾਜ਼ਮ ਨੇ, ਚਾਹੇ ਉਹ ਸੈਂਟਰ ਸਰਕਾਰ ਦੇ ਚਾਹੇ ਉਹ ਸਟੇਟ ਸਰਕਾਰ ਦੇ ਨੇ, ਉਹਨਾਂ ਦੀ ਬੰਦ ਕਰ ਦਿਓ। ਕੁਝ ਨਾ ਕੁਝ ਤੇ ਜਿਹਦੇ ਘਰ 10 ਕਿੱਲੇ ਜ਼ਮੀਨ ਆ, ਉਹਨਾਂ ਦੀ ਘਰ ਦੀ ਬਿਜਲੀ ਬੰਦ ਕਰ ਦਿਓ ਨਾ। ਇੱਦਾਂ ਦੇ ਲੈ ਲਓ ਰਿਸਕ, ਕਿਉਂਕਿ ਇਹ ਨਹੀਂ ਹੈ ਕਿ ਜੇ ਲੋਕਾਂ ਨੂੰ ਬਿਜਲੀ ਦੀਆਂ ਸਬਸਿਡੀਆਂ ਜਤਾਉਂਦੇ ਆ ਫਿਰ ਬਾਦਲ ਸਾਹਿਬ ਕਦੀ ਵੀ ਨਾ ਇੱਥੋਂ ਜਾਂਦੇ ਹੈਗੇ। ਬਾਦਲ ਸਾਹਿਬ ਆਪਣੀ ਆਖਰੀ ਬਜ਼ੁਰਗ ਦੀ ਅਵਸਥਾ ਦੇ ਵਿੱਚ ਇਲੈਕਸ਼ਨ ਨਾ ਹਾਰਦੇ, ਜਾਂ ਕੈਪਟਨ ਅਮਰਿੰਦਰ ਸਿੰਘ ਨਾ ਹਾਰਦੇ, ਚੰਨੀ ਸਾਹਿਬ ਨੇ 3 ਰੁਪਏ ਯੂਨਿਟ ਕਰਤਾ ਬੀਬੀਆਂ ਨੂੰ ਬੱਸ ਪਾਸ ਦੀ ਸਰਵ, ਉਹ ਨਾ ਕਦੀ ਹਾਰਦੇ। ਭਗਵੰਤ ਮਾਨ ਸਾਹਿਬ ਨੂੰ ਇਹ ਸਿੱਖਣਾ ਚਾਹੀਦਾ ਜੇ ਕੁਝ ਕਰਨਾ ਨਾ, ਪੰਜਾਬ ਦਾ ਖਜ਼ਾਨਾ ਭਰ ਕੇ ਜਾਓ। ਲੋਕੀ ਇਹ ਨਹੀਂ ਚਾਹੁੰਦੇ ਕਿ ਸਾਨੂੰ ਸਬਸਿਡੀਆਂ ਦਿੱਤੀਆਂ ਨੇ, ਲੋਕੀ ਕਹਿੰਦੇ ਸਾਨੂੰ ਫੈਸਿਲਿਟੀ ਕੀ ਦੇ ਰਹੇ ਹੋ, ਸਹੂਲਤਾਂ ਕੀ ਦੇ ਰਹੇ ਹੋ। ਹੁਣ ਇਹਨਾਂ ਨੇ ਮੰਗਿਆ 10,000 ਕਰੋੜ ਰੁਪਈਆ, ਕਿਉਂਕਿ ਹੁਣ ਕਰਜ਼ਾ ਲੈਣ ਦੀ ਇੱਕ ਨਾ ਲਿਮਿਟ ਹੁੰਦੀ ਆ, ਜਿਹੜੀ ਸੂਬੇ ਦੀ ਕੁੱਲ ਜਿਹੜੀ GDP ਹੁੰਦੀ ਨਾ, ਪਹਿਲਾਂ ਤਾਂ ਹੁੰਦਾ ਸੀ 2%, 2.5%, ਫਿਰ 2.80 ਤੇ ਚੱਲ ਗਿਆ, ਫਿਰ 3 ਤੇ ਚੱਲ ਗਿਆ। ਹੁਣ ਪੰਜਾਬ ਤੋਂ ਇਲਾਵਾ 3-4 ਹੋਰ ਇੰਡੀਆ ਦੇ ਅਜਿਹੇ ਸਟੇਟ ਨੇ ਜਿਨ੍ਹਾਂ ਦੀ ਬਹੁਤ ਮਾੜੀ ਹਾਲਤ ਆ। ਲੇਕਿਨ 13ਵਾਂ ਫਾਈਨਾਂਸ ਕਮਿਸ਼ਨ ਹੀ ਮੈਨੂੰ ਉਹਦੀ ਯਾਦ ਆ ਰਿਪੋਰਟ, ਉਹਨਾਂ ਤਿੰਨ ਜਿਹੜੇ ਬੁਰੇ ਤੋਂ ਬੁਰੇ ਜਿਹੜੇ ਸਟੇਟ ਸੀ ਨਾ, ਇੱਕ ਆਪਣਾ ਪੰਜਾਬ ਸੀ, ਇੱਕ ਮੇਰੇ ਖਿਆਲ ਬੰਗਾਲ ਸੀ, ਇੱਕ ਹੋਰ ਸੀ। ਉਹਨਾਂ ਨੇ ਦੋ ਸੂਬਿਆਂ ਨੇ ਤੇ ਆਪਣੇ ਆਪ ਨੂੰ ਕੱਢ ਲਿਆ ਉਸ ਆਰਥਿਕ ਚੱਕਰਵਿਊ ਦੇ ਵਿੱਚੋਂ। ਉਹ 13ਵੇਂ ਫਾਈਨਾਂਸ ਕਮਿਸ਼ਨ ਦੀ ਰਿਪੋਰਟ ਸੀ। 13ਵੇਂ ਤੋਂ ਬਾਅਦ 14ਵਾਂ ਆਇਆ, 14ਵੇਂ ਤੋਂ 15ਵਾਂ ਆਇਆ ਨਾ, ਹੁਣ ਮੇਰੇ ਪਿੱਛੇ ਜੇ 16 ਕਮਿਸ਼ਨ। ਪੰਜਾਬ ਨੇ ਆਪਣੇ ਆਪ ਨੂੰ ਨਹੀਂ ਕੱਢਿਆ ਗਿਆ। ਪੰਜਾਬ ਕਹਿੰਦਾ ਆਪਾਂ ਨੂੰ ਕੀ ਲੋੜ ਆ, 5 ਸਾਲ ਦੀ ਸੱਤਾ ਨਜ਼ਾਰੇ ਲਵਾਂਗੇ, ਅਗਲੀ ਆਪੇ ਵੇਲੇ ਸਾਂਭਦੇ ਰਹਿਣਗੇ। ਹੁਣ ਸਾਹ ਨਹੀਂ ਆ ਰਿਹਾ ਸਰਕਾਰ ਨੂੰ, ਔਖੀ ਹੋਈ ਪਈ ਆ। MLAs ਨੂੰ ਤਨਖਾਹ ਲੇਟ ਮਿਲੀ, ਮੁਲਾਜ਼ਮਾਂ ਨੂੰ ਤਨਖਾਹ ਲੇਟ ਮਿਲੀ, ਪਿੱਛੇ ਜੇ ਪੁਲਿਸ ਵਾਲਿਆਂ ਨੂੰ 1.5 ਮਹੀਨੇ ਬਾਅਦ ਤਨਖਾਹ ਮਿਲੀ ਹੈਗੀ। ਹੁਣ ਜਿਹੜਾ ਲੋਕਾਂ ਦੇ ਸਿੰਗਲ ਹੈਂਡ ਆ, ਉਹ ਕਮਾਉਣਾ, ਉਹ ਨਹਾਉਣਾ ਜਾਂ ਉਹ ਧੋਣਾ ਤੇ ਉਹ ਨਿਚੋੜਨਾ, ਠੀਕ ਹੈ, ਉਸ ਹਿਸਾਬ ਹੋਇਆ। ਤੇ ਪੰਜਾਬ ਸਰਕਾਰ ਦੀ ਹੈਗੀ ਗੰਜੀ ਨੇ ਵਾਹੁਣਾ ਕੀ ਤੇ ਧੋਣਾ ਕੀ ਹੈਗਾ, ਉਸ ਹਿਸਾਬ ਕਿ ਸਰਕਾਰ, ਪੰਜਾਬ ਸਰਕਾਰ ਦੇ ਤੇ ਵਾਜੇ ਵੱਜੇ ਪੰਜਾਬ ਦੇ ਇੰਨਾ ਬਰਡਨ ਪੈ ਚੁੱਕਾ ਪੰਜਾਬ ਤੇ, ਅਨਸੈਸਰੀ ਜਿਹੜਾ ਪੈਸਾ ਖਰਚ ਕੀਤਾ ਜਾ ਰਿਹਾ ਹੋਰ ਕੰਮਾਂ ਤੇ ਕੀਤਾ ਜਾ ਰਿਹਾ, ਮਸ਼ਹੂਰੀਆਂ ਤੇ ਕੀਤਾ ਜਾ ਰਿਹਾ। ਮਸ਼ਹੂਰੀਆਂ ਨਾਲ ਸਰਕਾਰ ਦਾ ਢਿੱਡ ਨਹੀਂ ਭਰਦਾ, ਰੱਜਦੀ ਨਹੀਂ ਹੈਗੀ ਮਸ਼ਹੂਰੀਆਂ। ਤੇ ਕਹਿੰਦੇ ਪਿੱਛੇ ਜੇ ਕੋਈ ਗਿਆ ਆਂਧਰਾ ਪ੍ਰਦੇਸ਼ ਦੇ ਵਿੱਚ, ਉੱਥੋਂ ਦੀ ਅਖਬਾਰਾਂ, ਅਸਮ, ਬੰਗਾਲ, ਮਹਾਰਾਸ਼ਟਰ, ਪਤਾ ਨਹੀਂ ਉੜੀਸਾ, ਉੱਥੇ ਉੱਥੇ ਛਾਪ ਰਹੀਆਂ ਨੇ। ਹੁਣ ਇਹ ਕਹਿੰਦੇ ਨੇ ਕਿ ਚਿੱਠੀ ਲਿਖੀ ਹੈਗੀ ਆ ਕਿ ਸਾਨੂੰ ਕਰਜ਼ਾ ਵਧਾਉਣ ਦੀ ਜਿਹੜੀ ਲੈਣ ਦੀ ਲਿਮਿਟ ਵਧਾਈ ਜਾਵੇ। ਹੁਣ ਭਾਰਤ ਸਰਕਾਰ ਆਗਿਆ ਦਊਗੀ ਤੇ ਫਿਰ ਅੱਗੇ RBI ਕੋ ਕੇਸ ਜਾਏਗਾ, ਉਹ ਹੁਣ ਔਖਾ ਜਾਪਦਾ। ਹੁਣ ਸੈਂਟਰ ਦੀ ਕੁੜਕੀ ਚ ਆ ਨਾ, ਉਹ ਦੇਖਦੇ ਦਿੰਦੇ ਨਹੀਂ। ਹੁਣ ਕਹਿੰਦੇ ਕਿ ਜੇ ਨਾ ਦੇਣਗੇ ਤੇ ਅਸੀਂ ਜਾਵਾਂਗੇ, ਪ੍ਰਧਾਨ ਮੰਤਰੀ ਨੂੰ ਜਾਵਾਂਗੇ। ਤੇ ਇਹੋ ਕਾਸ਼ ਜਦੋਂ ਨੀਤੀ ਆਯੋਗ ਦੀ ਮੀਟਿੰਗ ਹੁੰਦੀ ਆ ਉਦੋਂ ਗੱਲ ਕਰਦੇ, ਉੱਥੇ ਜਾਂਦੇ, ਘੱਟੋ ਘੱਟ ਕੇਸ ਤੇ ਰੱਖਦੇ ਨਾ ਪੰਜਾਬ ਦਾ ਕਿ ਸਾਡੇ ਜੀ 11,000 ਕਰੋੜ ਰੁਪਈਆ ਤੁਸੀਂ ਰੋਕਿਆ ਹੈਗਾ, ਸਾਨੂੰ ਪੈਕੇਜ GST ਦਾ ਜਿਹੜਾ ਕੰਪਨਸੇਟ ਮੁਆਵਜ਼ਾ ਉਹ ਸਾਡਾ ਰੋਕਿਆ ਹੈਗਾ, ਰੌਲਾ ਪੈਂਦਾ ਉੱਥੇ। ਔਰ ਇੱਕ ਉੱਦਾਂ ਦੀ ਉੱਥੇ ਕਿਉਂਕਿ ਪਾਲਿਸੀਆਂ ਤੇ ਹੁਣ ਇੰਡੀਆ ਦੇ ਵਿੱਚ ਜਿਹੜੇ ਇੱਕ ਡਿਵੈਲਪ ਸਟੇਟ, ਇੱਕ ਅਨਡਿਵੈਲਪ ਸਟੇਟ, ਉਸ ਹਿਸਾਬ ਦੇ ਨਾਲ ਬਣਨੀਆਂ ਚਾਹੀਦੀਆਂ। ਮੰਨ ਲਓ ਤੁਸੀਂ ਮਹਾਰਾਸ਼ਟਰ ਨੂੰ ਇੱਕ ਪਾਸੇ ਕੱਢ ਲਓ, ਹਰਿਆਣਾ ਕੱਢ ਲਓ, ਦਿੱਲੀ ਕੱਢ ਲਓ, ਗੁਜਰਾਤ ਕੱਢ ਲਓ, ਇਹਨਾਂ ਦਾ ਤੇ ਇੱਕ ਪੰਜਾਬ ਦਾ ਇੱਕ ਜ਼ੋਨ ਬਣਨਾ ਚਾਹੀਦਾ ਹੈਗਾ। ਹੁਣ ਤੇ ਯੂਪੀ ਬਿਹਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਇਨਵੈਸਟਮੈਂਟ ਤਰੱਕੀ ਹੋ ਗਈ ਹੈ। ਜਿਹੜੇ ਹੱਲੇ ਸੂਬੇ ਰਹਿ ਗਏ ਨੇ, ਜਿੱਦਾਂ ਉੜੀਸਾ ਵਗੈਰਾ, ਝਾਰਖੰਡ ਵਗੈਰਾ, ਹਨਾ, ਉੱਦਾਂ ਦੇ ਸੂਬਿਆਂ ਨੂੰ ਇੱਕ ਬਣਾ ਲਓ। ਜਿਹੜੇ ਡਿਵੈਲਪ ਸਟੇਟ ਉਹਨਾਂ ਨੂੰ ਵੱਖਰਾ ਪੈਕੇਜ। ਇਹਨਾਂ ਦੀ ਮੀਟਿੰਗ ਤੇ ਨੀਤੀ ਆਯੋਗ 'ਚ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਜਾਂ ਪਾਰਲੀਮੈਂਟ ਦੇ ਵਿੱਚ ਇਹੋ ਜਿਹੀਆਂ ਆਵਾਜ਼ਾਂ ਉੱਠਣੀਆਂ ਚਾਹੀਦੀਆਂ। ਹੁਣ ਉਹ ਪ੍ਰਾਈਮ ਮਿਨਿਸਟਰ ਦੇ ਨਾਲ ਕਦੋਂ ਮੁਲਾਕਾਤ ਹੁੰਦੀ ਆ ਸੀਐਮ ਸਾਹਿਬ ਦੀ, ਉਹ ਜਾਣਗੇ। ਔਰ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਅੱਜ ਖਬਰ ਨਸ਼ਰ ਹੋਈ ਆ ਚਰਨਜੀਤ ਭੁੱਲਰ ਹੁਣਾਂ ਦੀ, ਉਹਦੇ 'ਚ ਹੈ ਕਿ ਹੁਣ ਫਾਈਨਾਂਸ ਦਾ ਕੰਮ ਵੀ ਹੁਣ ਸਾਰਾ ਕੰਟਰੋਲ ਆ ਉਹ ਮੁੱਖ ਮੰਤਰੀ ਨੇ ਆਪਣੇ ਕੋਲ ਲੈ ਲਿਆ। ਉਹਨਾਂ ਨੂੰ ਲੱਗਾ ਕਿ ਸ਼ਾਇਦ ਖਬਰ ਦੇ ਹਿਸਾਬ ਨਾਲ ਜੇ ਆਪਾਂ ਉਹਨੂੰ ਆਪਣੇ ਹਿਸਾਬ ਦੇ ਨਾਲ ਇੰਟਰਪ੍ਰੀਟੇਸ਼ਨ ਕਰਨੀ ਹੋਵੇ, ਉਹਦੇ 'ਚ ਕੀ ਆ ਕਿ harpal singh cheema ਕੋ ਉਹਨਾਂ ਨੇ ਸਾਰਾ ਉਹ ਖੁਦ ਦੇਖਣਗੇ ਸੀਐਮ ਫਾਈਨਾਂਸ ਦਾ ਵੀ ਕਿਵੇਂ ਹੁਣ ਕਰਨਾ, ਕਿਵੇਂ ਵਿਉਂਤਬੰਦੀ ਕਰਨੀ ਹੈਗੀ ਹੈ ਨਾ। ਇਹਦਾ ਮਤਲਬ ਹੈ ਕਿ harpal singh cheema ਖਰੇ ਨਹੀਂ ਉਤਰੇ ਜਾਂ ਕੁਝ ਕਰ ਨਹੀਂ ਪਾਏ ਹੈਗੇ। ਹੁਣ ਸੀਐਮ ਸਾਹਿਬ ਕੋ ਆਪਣੇ ਆ ਗਏ ਕਿ ਉਹ ਫਾਈਨਾਂਸ ਦੇ ਤੌਰ ਤੇ ਕਿਵੇਂ ਨਵੇਂ ਸਰੋਤ ਪੈਦਾ ਕਰਨੇ, ਕਿਵੇਂ ਕਿਵੇਂ ਨਵੇਂ ਵਸੀਲੇ ਪੈਦਾ ਕਰਨੇ ਹੈਗੇ ਨੇ। ਇਹ ਤਾਂ ਨਹੀਂ ਕਿ ਉਹ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਤੇ ਸਾਨੂੰ ਪੰਜਾਬ ਦੀ ਮਾੜੀ ਕਿਸਮਤ ਇਹ ਹੋ ਗਈ, ਸਾਨੂੰ ਕਰਜ਼ਾ ਤਾਰਨ ਵਾਸਤੇ ਕਰਜ਼ਾ ਲੈਣਾ ਪੈ ਰਿਹਾ ਹੈਗਾ ਔਰ 100 ਰੁਪਈਏ ਚੋਂ 80 ਰੁਪਈਏ ਤਨਖਾਹ ਤੇ ਪੈਨਸ਼ਨਾਂ ਦੇ ਨਿਕਲ ਜਾਂਦਾ। ਸਿਰਫ ਤੇ ਸਿਰਫ 100 ਰੁਪਏ ਚੋਂ 6 ਰੁਪਈਏ ਡਿਵੈਲਪਮੈਂਟ ਦੇ ਉੱਤੇ ਬਚਦੇ ਪੰਜਾਬ 'ਚ, ਤੇ ਇਸ ਟਾਈਮ ਪਿਛਲੇ 28 ਮਹੀਨਿਆਂ 'ਚ 6 ਰੁਪਏ ਵੀ ਡਿਵੈਲਪਮੈਂਟ ਤੇ ਨਹੀਂ ਖਰਚੇ ਗਏ ਹੈਗੇ। ਸਰਕਾਰ ਦੇ ਖਰਚੇ ਹੋਰ ਬਹੁਤ ਹੋ ਗਏ ਨੇ। 8-8 ਸੀਟਰ ਬੜੇ ਮਹਿੰਗੇ ਮਹਿੰਗੇ ਜਹਾਜ਼ ਲੈ ਲਏ ਹੈਗੇ ਰੈਂਟ ਤੇ, ਉਹ ਖਰਚਿਆਂ ਦੀ ਕੋਈ ਲੋੜ ਨਹੀਂ ਸੀ ਨਾ। ਹੋਰ ਇੰਨਾ ਜ਼ਿਆਦਾ ਮਸ਼ਹੂਰੀਆਂ ਦੇ ਲੋੜ ਸੀ ਹੈਗੀ। ਹੁਣ ਇਹ ਹੁਣ ਹਾਲੇ ਕਹਿੰਦੇ ਕਿ ਐਮਐਲਏ ਦੀ ਤਨਖਾਹ ਵਧਾਉਣ ਲੱਗੇ 3-3 ਲੱਖ ਰੁਪਈਆ।
ਜੀ।
ਪਹਿਲਾਂ ਤਾਂ ਕਹਿੰਦੇ ਸੀ ਕਿ ਸੇਵਾ ਕਰਨਾ ਇਹਨੇ, ਹੁਣ ਤੇ ਕਹਿੰਦੇ ਕਿ ਸਾਡਾ 3 ਲੱਖ ਰੁਪਏ ਦੇ ਨਾਲ ਗੁਜ਼ਾਰਾ ਵੀ ਨਹੀਂ ਹੋਣਾ ਹੈਗਾ। ਹੁਣ ਉਹਨਾਂ ਨੂੰ 84,500 ਰੁਪਈਆ, ਬਾਕੀ ਗੱਡੀਆਂ ਪਟਵਾ ਪੂ ਕੇ 1.25 ਲੱਖ ਰੁਪਈਆ ਬੰਦ, ਕਹਿੰਦੇ ਗੁਜ਼ਾਰਾ ਨਹੀਂ ਹੈਗਾ। ਵੀ ਜੇ ਗੁਜ਼ਾਰਾ ਨਹੀਂ ਹੈਗਾ ਤੇ ਪੋਲਿਟਿਕਸ ਕਿਉਂ ਕਰਦੇ ਹੈਗੇ ਹੋ ਤੁਸੀਂ, ਛੱਡ ਦਿਓ। ਕਿੰਨੇ ਗਿਆ ਸੀ ਪਹਿਲਾਂ, ਪਤਾ ਨਹੀਂ ਸੀ ਕਿ ਤਨਖਾਹ, ਹਨਾ। ਮਤਲਬ ਇਹ ਸਾਰੀਆਂ ਚੀਜ਼ਾਂ ਹੁਣ ਇਹ ਸਾਰੇ ਕਰਕੇ ਹੁਣ ਪੰਜਾਬ ਨੂੰ ਇਹ ਪਤਾ ਕਿ ਅਗਲਾ ਅਸੀਂ ਕਿਵੇਂ ਕਰਨਾ। ਤੇ ਜੇ ਸੈਂਟਰ ਸਰਕਾਰ ਨੇ ਸੂਬਾ ਸਰਕਾਰ ਦੀ ਬਾਂਹ ਨਾ ਫੜੀ ਜਾਂ ਇਹਨਾਂ ਦੀਆਂ ਅਪੀਲਾਂ ਜਾਂ ਤਰਲਿਆਂ ਤੇ ਸਰਕਾਰ ਸੈਂਟਰ ਸਰਕਾਰ ਨੇ ਮਿਹਰ ਨਾ ਕੀਤੀ ਹੈਗੀ, ਤੇ ਪੰਜਾਬ ਦੇ ਵਿੱਚ ਬਹੁਤ ਆਰਥਿਕ ਹਾਲਾਤ ਮਾੜੇ ਹੋਣਗੇ, ਵਿੱਤੀ ਜਿਹੜੀ ਸਥਿਤੀ ਆ ਹੋਰ ਡਾਵਾਂਡਾਲ ਹੋ ਜਾਏਗੀ। ਹੁਣ ਦੇਖਦੇ ਹਾਂ ਕਿ ਸੀਐਮ ਸਾਹਿਬ ਹਰਿਆਣਾ ਇਲੈਕਸ਼ਨ ਤੋਂ ਜਦੋਂ ਫ੍ਰੀ ਹੋਣਗੇ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਲਿਖਤੀ ਹੋਊਗੀ ਚਿੱਠੀ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ, ਉਹ ਕਦੋਂ ਮੁਲਾਕਾਤ ਹੁੰਦੀ ਆ। ਹੁਣ ਸਾਰੇ ਦੀ ਸਾਰੀ ਜਿਹੜਾ ਮਸਲਾ ਵਾ, ਉਹ ਤੇ ਜਾਂ ਪ੍ਰਧਾਨ ਮੰਤਰੀ ਸਾਹਿਬ ਮਸਲਾ ਹੱਲ ਕਰ ਸਕਦੇ ਨੇ ਜਾਂ ਦੇਸ਼ ਦੇ ਗ੍ਰਹਿ ਮੰਤਰੀ ਹੱਲ ਕਰ ਸਕਦੇ ਨੇ, ਤੇ ਜਿਹੜੇ ਦੇਸ਼ ਦੇ ਖਜ਼ਾਨਾ ਮੰਤਰੀ ਨੇ ਨਿਰਮਲਾ ਸੀਤਾਰਮਣ, ਉਹ ਤੇ ਨਹੀਂ ਓਨਾ ਚਿਰ ਪੱਲਾ ਫੜਾਉਂਦੇ ਜਿੰਨਾ ਚਿਰ ਉਹਨਾਂ ਨੂੰ ਉੱਪਰੋਂ ਨਾ ਹੁਕਮ ਹੋਇਆ।